ਮਹਾਂਪੁਰਸ਼ਾਂ ਦੀ ਬਰਸੀ ਸਮਾਗਮ।
ਸਭ ਤੋਂ ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ, ਜਾਣੀ ਤੁਹਾਡਾ ਆਪਣਾ ਲੋਕ ਗਾਇਕ ਸਰਬਜੀਤ ਫੁੱਲ ਪ੍ਰੀਤ ਸਮਰਾਲਾ, ਸਾਡੇ ਡਿਊਟ ਜੋੜੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ।
ਤੇ ਮੈਂ ਪ੍ਰੀਤ ਸਮਰਾਲਾ ਵੱਲੋਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨ ਗੁਰਦੇਵ।
ਬਾਬਾ ਜੀ ਦੇ ਸਾਲਾਨਾ ਬਰਸੀ ਦੇ ਉੱਤੇ ਅਸੀਂ ਅੱਜ, ਮੈਂ ਪਹਿਲੀ ਵਾਰ ਆਇਆ ਤੇ ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਮੈਂ ਗੁਰਦੁਆਰਾ ਸਾਹਿਬ ਪਹਿਲੀ ਵਾਰ ਦਰਸ਼ਨ ਹੀ ਪਹਿਲੀ ਵਾਰ ਕੀਤੇ ਆ ਤੇ ਸੰਤਾਂ ਦੀ ਕਿਰਪਾ ਪੂਰੀ, ਡੇਰੇ ਤੇ ਪੂਰਾ ਇੱਥੇ ਸਤਿਕਾਰ ਮਿਲਿਆ, ਮਾਣ ਮਿਲਿਆ ਔਰ ਬੜਾ ਚੰਗਾ ਲੱਗਿਆ। ਤੇ ਅੱਗੇ ਤੋਂ ਵੀ ਕੋਸ਼ਿਸ਼ ਕਰੂੰਗਾ ਵੀ ਹਰ ਐਤਵਾਰ ਜਾਂ ਮਹੀਨੇ 'ਚ ਦੋ ਐਤਵਾਰ ਮੈਂ ਜ਼ਰੂਰ ਆਇਆ ਕਰਨਾ, ਕਿਉਂਕਿ ਮੈਂ ਜਦ ਦਾ ਮੈਂ ਇਹ ਡੇਰਾ ਮੇਰੇ ਖਿਆਲ ਬਣਿਆ, ਮੇਰਾ ਖਿਆਲ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਆਇਆ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਇਸ ਸਾਲਾਨਾ ਮੇਲੇ ਦੀ, ਬਰਸੀ ਦੀ। ਤੇ ਬਾਬਾ ਨਿਰਮਲ ਦਾਸ ਜਿਹੜੇ ਸਾਡੇ ਜੌੜੇ ਵਾਲੇ ਆ, ਉਹਨਾਂ ਦੀ ਬੜੀ ਅਪਾਰ ਕਿਰਪਾ। ਉਹਨਾਂ ਨੇ ਬੜੇ ਵਿਦਿਅਕ ਅਦਾਰੇ ਸ਼ੁਰੂ ਕੀਤੇ ਹੋਆ, ਹਸਪੀਟਲ ਸ਼ੁਰੂ ਕੀਤੇ ਹੋਆ, ਭਲਾਈ ਦੇ ਕੰਮ ਕੀ ਕਰਨ ਵਾਲੇ ਬਾਬੇ ਜਿਹੜੇ ਇੱਦਾਂ ਦੇ ਮਹਾਂਪੁਰਸ਼ ਹੁੰਦੇ, ਉਹ ਅਸਲ ਵਿੱਚ ਬਾਬੇ ਉਹ ਕਹਿਲਾਉਂਦੇ ਆ। ਤੇ ਜੇ ਕਹੋ ਵੀ ਖਾਣ ਪੀਣ ਵਾਲੇ ਬਾਬੇ, ਉਹ ਤੁਹਾਨੂੰ ਪਤਾ ਹੀ ਆ। ਤੇ ਸਭ ਤੋਂ ਵੱਧ ਭਲਾਈ ਕਰਨੀ ਚਾਹੀਦੀ ਆ, ਕਿਉਂਕਿ ਸਾਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ। ਸੋ ਜ਼ਿਆਦਾ ਗੱਲਾਂ ਮੈਂ ਨਾ ਕਰਦਾ ਹੋਇਆ ਆਪਣੇ N R S live news channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਸੋਨੂ ਵੀਰ ਦਾ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਰਿਕਾਰਡ ਕੀਤਾ।
R S live news ਦਾ ਬਹੁਤ ਬਹੁਤ ਧੰਨਵਾਦ।
ਸੋ ਫਿਰ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨ ਗੁਰਦੇਵ।